ਇਸ ਬੇਟੀ ਦਾ ਦੁੱਖ ਦੇਖ ਕੇ
ਜੀ।
ਆਪਦੀ ਵੀ ਆਤਮਾ ਰੋਂਦੀ ਹੈ।
ਜੀ।
ਔਰ ਮੈਂ ਪ੍ਰਸ਼ਾਸਨ ਦੇ ਅੱਗੇ ਇਹ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਇਹ ਬੱਚੀਆਂ ਰੋ ਰਹੀਆਂ, ਇਹ ਸਾਡੇ ਸਮਾਜ ਦੀਆਂ, ਅਗਰ ਇਹ ਤਾਂ ਕੁਦਰਤ ਨੇ ਇਹਨਾਂ ਦੀ ਇੱਜ਼ਤ ਰੱਖੀ ਆ, ਨਹੀਂ ਉਹਨਾਂ ਲੋਕਾਂ ਨੇ ਕੋਈ ਘੱਟ ਨਹੀਂ ਗੁਜ਼ਾਰੀ ਸੀ। ਆਹ ਤਖਤੇ ਤੋੜਤੇ, ਸਿਲੰਡਰ ਖੋਲਤਾ, ਪਸ਼ੂਆਂ ਦੇ ਡਾਂਗਾਂ ਮਾਰੀਆਂ, ਇਹਨਾਂ ਲੜਕੀਆਂ ਨੂੰ ਚੱਕ ਕੇ ਲੈ ਜਾਣ ਦੀ ਉਹਨਾਂ ਦੀ ਜਿਹੜੀ ਹੈ ਪੂਰੀ ਸੋਚ ਬਣੀ ਹੋਈ ਸੀਗੀ। ਇਹ ਤਾਂ ਠੀਕ ਹੈ, ਕੁਦਰਤ ਨੇ ਰੱਖਤੀ ਹੈ ਗੱਲ।
ਇਹ ਪੁਲਿਸ ਨੇ?
नहीं सर, मैं डर गई थी, मेरे को चक्कर आ गए थे।
इसको तो चक्कर ही आ गया था अभी, ये ठंडी हो गई।
ਚਲੋ ਤੁਸੀਂ ਰੋ ਨਾ ਭੈਣੇ, ਕੋਈ ਗੱਲ ਨਹੀਂ। ਸੋ ਸਾਥੀਓ, ਤੁਸੀਂ ਦੇਖ ਸਕਦੇ ਹੋ, ਪਹਿਲਾਂ ਦਾਨ ਸਿੰਘ ਵਾਲੇ ਘਟਨਾ ਹੋਈ ਆ, ਉਹਨਾਂ ਦੇ ਵੀ ਅਸੀਂ ਤੁਹਾਨੂੰ ਦਿਖਾਇਆ ਸੀ, ਉਹ ਲੋਕ ਵੀ ਵਿਚਾਰੇ ਕੈਮਰੇ ਅੱਗੇ ਰੋ ਰਹੇ ਸੀ ਤੇ ਅੱਜ ਇਹ ਭੈਣ ਵੀ ਰੋ ਰਹੀ ਆ ਸਾਰਾ। ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਤੁਹਾਨੂੰ ਪਤਾ ਕਿ ਕੁਝ ਦਿਨ ਪਹਿਲਾਂ ਦਾਨ ਸਿੰਘ ਵਾਲੇ ਇੱਕ ਘਟਨਾ ਹੋਈ ਸੀ, ਜਿਹਦੇ ਵਿੱਚ ਕਿ ਕੁਝ ਲੋਕਾਂ ਵੱਲੋਂ ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਗਈ ਸੀ ਔਰ ਅਸੀਂ ਉੱਥੇ ਪਹੁੰਚੇ ਸੀ ਤਾਂ ਸਾਨੂੰ ਲੱਗਿਆ ਵੀ ਔਰ ਅਸੀਂ ਬੋਲਿਆ ਵੀ ਸੀਗਾ ਕਿ ਜਿਹੜੀ ਇਹ ਘਟਨਾ ਅਸੀਂ ਪਹਿਲੀ ਵਾਰ ਦੇਖੀ ਆ, ਵੀ 47 ਦੇ ਵਿੱਚ ਹੋਇਆ ਸੀ ਜਾਂ 84 ਦੇ ਵਿੱਚ ਅਜਿਹੀਆਂ ਘਟਨਾਵਾਂ ਹੋਈਆਂ ਸੀ ਗੁੰਡਾਗਰਦੀ ਦੀਆਂ, ਪਰ ਅੱਜ ਹਰਿਆਣੇ ਦੇ ਵਿੱਚ, ਉਹ ਪੰਜਾਬ ਦੇ ਵਿੱਚ ਘਟਨਾ ਸੀ, ਅੱਜ ਹਰਿਆਣੇ ਦੇ ਸਿਰਸਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਪਹੁੰਚੇ ਆ, ਉੱਥੇ ਵੀ ਅਜਿਹੀ ਘਟਨਾ ਹੋਈ ਆ। ਸੋ ਬਾਪੂ ਕਰਨੈਲ ਸਿੰਘ ਓਢਾ, ਉਹਨਾਂ ਦੇ ਨਾਲ ਅਸੀਂ ਆਏ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਸਾਨੂੰ ਜਾਣਕਾਰੀ ਦੇਣਗੇ। ਬਾਪੂ ਜੀ, ਪਹਿਲਾਂ ਤਾਂ ਸਾਡੇ ਚੈਨਲ ਤੇ ਸਵਾਗਤ ਹੈ ਜੀ। ਸਾਡੇ ਦਰਸ਼ਕਾਂ ਨੂੰ ਦੱਸੋ, ਸਾਥੀਆਂ ਨੂੰ ਦੱਸੋ ਕਿ ਇਹ ਕੀ ਮੁੱਦਾ, ਕਿਹੜਾ ਪਿੰਡ ਆ ਤੇ ਕਿਹੜਾ ਜ਼ਿਲ੍ਹਾ ਔਰ ਕੀ ਘਟਨਾ ਹੋਈ ਆ।
ਸਭ ਤੋਂ ਪਹਿਲਾਂ ਮੈਂ ਤੁਹਾਡੇ Samajik Mudde Channel ਦਾ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦਾ ਹਾਂ ਕਿ ਤੁਹਾਡਾ ਜਿਹੜਾ ਚੈਨਲ ਹੈ, ਇਹ ਹਮੇਸ਼ਾ ਹੀ ਦਬੇ ਕੁਚਲੇ ਸਮਾਜ ਦੇ ਉੱਤੇ ਹੋ ਰਹੇ ਅਤਿਆਚਾਰਾਂ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ।
ਜੀ। ਜੀ।
ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਇੱਥੇ ਪਹੁੰਚਣ ਦਾ ਤਾਂ ਇਸ ਤਰ੍ਹਾਂ ਹੈ ਕਿ ਇਹ ਪਿੰਡ ਭਾਦੜਾ ਪਿੰਡ ਪੈਂਦਾ ਹੈ, ਹਲਕਾ ਕਾਲਾਂਵਾਲੀ ਦੇ ਵਿੱਚ, ਜ਼ਿਲ੍ਹਾ ਸਿਰਸਾ 'ਚ।
ਜੀ।
ਅਸੀਂ ਜਦੋਂ ਪਿਛਲੇ ਦਿਨੀ ਪੰਜਾਬ ਦੇ ਵਿੱਚ ਦਾਨ ਸਿੰਘ ਵਾਲਾ ਪਹੁੰਚੇ, ਉੱਥੋਂ ਦੇ 8-9 ਘਰਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਅੱਗ ਲਾਈ ਗਈ, ਸਾੜ ਦਿੱਤਾ ਗਿਆ, ਚੋਟਾਂ ਮਾਰੀਆਂ, ਬਹੁਤ ਨੁਕਸਾਨ ਹੋਇਆ।
ਜੀ। ਜੀ।
ਤੇ ਮੈਂ ਸੋਚ ਰਿਹਾ ਸੀਗਾ ਕਿ ਵੀ ਇਹ ਜਿਹੜਾ ਇਸ ਤਰ੍ਹਾਂ ਦੀ ਵਾਰਦਾਤ ਹੈ, ਹੋ ਸਕਦਾ ਇਹ ਪਹਿਲੀ ਵਾਰਦਾਤ ਹੈ।
ਜੀ।
ਪਰ ਅੱਜ ਜਿਸ ਤਰ੍ਹਾਂ ਇਸ ਪਰਿਵਾਰ ਨੇ ਦੱਸਿਆ, ਸਾਨੂੰ ਵੀ ਪਤਾ ਲੱਗਿਆ ਤਾਂ ਮੈਂ ਇੱਧਰ ਇਸ ਵਾਸਤੇ ਪਹੁੰਚਿਆ। ਮੈਂ ਮੇਰੀ ਟੀਮ ਨੂੰ ਲੈ ਕੇ ਇੱਧਰ ਆਇਆ ਹਾਂ। ਸਾਡਾ ਜੋ ਸਮਾਜਿਕ ਜਨਤਾ ਅਧਿਕਾਰ ਮੋਰਚਾ ਜਿਹੜਾ ਹੈ, ਉਹ ਸਮਾਜ ਦੇ ਹੋ ਰਹੇ ਅਤਿਆਚਾਰਾਂ ਦੇ ਹੈਲਪ ਕਰਨ ਤੇ ਉਹਨਾਂ ਦੇ ਉੱਤੇ ਚੱਲ ਰਿਹਾ ਹੈਗਾ। ਸਾਡਾ ਜੋ ਹੈ ਸੰਘਰਸ਼ ਹੈਗਾ, ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੀ ਰਹਿਨੁਮਾਈ ਸੀਗੀ, ਉਹਦੇ ਨਾਲ ਕੰਮ ਕੀਤਾ ਹੈਗਾ, ਤਾਂ ਉਹਨਾਂ ਤੋਂ ਸਿੱਖਿਆ ਤਾਂ ਅਸੀਂ ਇਸ ਤਰ੍ਹਾਂ ਚੱਲ ਰਹੇ ਹਾਂ। ਅੱਜ ਪਤਾ ਲੱਗਿਆ ਜਦੋਂ ਅਸੀਂ ਇੱਥੇ ਆਏਗੇ, ਇਹ ਸਾਡੀ ਬੇਟੀ ਸਮਾਨ ਇਸ ਪਰਿਵਾਰ ਦੀ ਮੁਖੀਆ ਹੈ। ਇਹਨੇ ਸਾਨੂੰ ਦੱਸਿਆ ਕਿ ਸਾਡੇ ਇਸ ਗਲੀ ਦੇ ਵਿੱਚ ਦੀ, ਸਾਡੇ ਇੱਧਰ ਗੁਆਂਢ ਦੇ ਵਿੱਚ ਜਿਹੜੇ ਓਪਨ ਕਾਸਟ ਦੇ ਰਾਜਸਥਾਨ ਤੋਂ ਆ ਕੇ ਇੱਥੇ ਰਹੇ ਹੋਏ ਆ ਔਰ ਉਹਨਾਂ ਨੇ ਇੱਥੇ ਪਿੰਡ ਦੇ ਵਿੱਚ ਪੰਚਾਇਤੀ ਜਗ੍ਹਾ ਦੇ ਉੱਤੇ ਕਬਜ਼ਾ ਕਰਕੇ ਕੋਈ ਆਪਣਾ ਘਰ ਬਣਾ ਰੱਖਿਆ।
ਠੀਕ ਹੈ।
ਤੇ ਉਹ ਗਾਈਆਂ ਗੁਈਆਂ ਦਾ ਤੇ ਹੋਰ ਤਰ੍ਹਾਂ ਦਾ ਕੋਈ ਇਹੋ ਜਿਹਾ ਕਰਦੇ, ਉਹ ਕਹਿੰਦੇ ਵੀ ਉਹਨਾਂ ਨੂੰ ਪਤਾ ਹੈਗਾ, ਬਾਕੀ ਉਹ ਬੰਦੇ ਸਹੀ ਨਹੀਂ ਦੱਸਿਆ ਇਹਨਾਂ ਨੇ। ਤਾਂ ਕਹਿੰਦੇ ਵੀ ਉਹਨਾਂ ਦੀ ਗੱਡੀ ਸੀਗੀ ਤੇ ਸਾਡੀ ਤੂੜੀ ਵਾਲੀ ਟਰਾਲੀ ਇੱਥੇ ਖੜੀ ਸੀਗੀ, ਉਹ ਗੱਡੀ ਲੈ ਕੇ ਟੱਪਦੇ ਸੀ, ਥੋੜੀ ਬਹੁਤੀ ਸਾਡੀ ਗੱਲ ਹੋ ਗਈ ਗੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਉਹਨਾਂ ਨੇ ਆ ਕੇ ਤੇ ਸਾਡੇ ਘਰ ਦੇ ਬੰਦਿਆਂ ਦੇ ਉੱਤੇ ਉਹਨਾਂ ਨੇ ਹਮਲਾ ਕਰਤਾ ਗਾ ਰਾਤ ਨੂੰ 8 ਵਜੇ। ਔਰ ਸਾਡੇ ਜਦੋਂ ਸਾਰੇ ਪਰਿਵਾਰ ਦੇ ਬੰਦਿਆਂ ਦੇ ਉਹਨਾਂ ਨੇ ਚੋਟਾਂ ਮਾਰੀਆਂ, ਸਾਡਾ ਪਰਿਵਾਰ ਤਾਂ ਜਿਹੜਾ ਹੈ ਉਹ ਹਸਪਤਾਲ 'ਚ ਪਿਆ ਸੀਗਾ। ਉਸ ਤੋਂ ਬਾਅਦ ਅਸੀਂ ਕਹਿੰਦੇ ਇਹ ਬੇਟੀ ਦੱਸਦੀ ਆ ਕਿ ਵੀ ਅਸੀਂ ਇਕੱਲੀਆਂ ਔਰਤਾਂ ਸੀਗੀਆਂ, ਸਾਡੀਆਂ ਔਰਤਾਂ ਨੂੰ ਦੇਖ ਕੇ ਤੇ ਉਹਨਾਂ ਨੇ ਫਿਰ ਆ ਕੇ ਕਾਫੀ ਬੰਦਿਆਂ ਨੇ ਸਾਡੇ ਘਰ ਤੇ ਆ ਕੇ ਹਮਲਾ ਕੀਤਾ। ਸਾਡੇ ਘਰ ਦੇ ਆ ਕੰਧਾਂ ਟੱਪ ਕੇ ਕਹਿੰਦੇ ਵੀ ਘਰੇ ਆ ਵੜੇ। ਆ ਜਿਹੜਾ ਸਾਹਮਣੇ ਗੇਟ ਦਿਸਦਾ, ਕਹਿੰਦੀ ਇਹ ਗੇਟ ਤੋੜਤਾਗਾ।
ਠੀਕ ਹੈ।
ਜਵਾਕ ਜਿਹੜਾ ਹੈਗਾ ਐਸ ਗੇਟ ਥਣੀ ਭੱਜ ਗਏ ਤੇ ਜਿਹੜੇ ਉਹਨਾਂ ਦੇ ਬੰਦੇ ਬਾਹਰ ਖੜੇ ਸੀਗੇ, ਉਹ ਬੰਦੇ ਜਵਾਕਾਂ ਦੇ ਮਗਰ ਗਏ। ਜਵਾਕਾਂ ਨੇ ਸਰਮਾ ਸੁਰਮਾ ਚ ਰਾਤ ਨੂੰ ਲੁੱਕ ਕੇ ਆਪਦਾ ਟਾਈਮ ਪਾਸ ਕੀਤਾ ਹੈਗਾ, ਬਚਾਵ ਕੀਤਾ ਖੇਤਾਂ 'ਚ।
ਖੇਤਾਂ ਦੇ ਵਿੱਚ।
ਔਰ ਇਹਨਾਂ ਨੇ ਦੱਸਿਆ ਕਿ ਉਹਨਾਂ ਨੇ ਫਾਇਰਿੰਗ ਵੀ ਕੀਤੀ ਉਹਨਾਂ ਦੇ ਮਗਰ। ਉਹ ਬੱਚਾ ਸੀਗਾ, ਦੱਸ ਰਿਹਾ ਸੀਗਾ। ਤਾਂ ਮੈਂ ਸਮਝਦਾ ਕਿ ਵੀ ਇਹ ਜਿਹੜਾ ਜੋ ਕੁਝ ਵਾਪਰ ਰਿਹਾ ਹੈ, ਬੰਦਾ ਇੱਕ ਇਕੱਠੇ ਹੋ ਕੇ ਇੱਕ ਮਾੜੀ ਜੀ ਗੱਲ ਨੂੰ ਲੈ ਕੇ, ਇਹ ਐਸਸੀ ਦਾ ਪਰਿਵਾਰ ਹੈ ਤੇ ਇਹਨਾਂ ਤੇ ਆ ਕੇ ਇਕੱਠੇ ਹੋ ਕੇ ਰਾਜਸਥਾਨ ਦੇ ਲੋਕ ਇੱਥੇ ਆ ਕੇ ਰਹਿੰਦੇ, ਉਹਨਾਂ ਨੇ ਆ ਕੇ ਤੇ ਇਸ ਪਰਿਵਾਰ ਤੇ ਹਮਲਾ ਕੀਤਾ ਜਿਹੜਾ, ਇਹਨਾਂ ਔਰਤਾਂ ਦੇ ਨਾਲ ਬਦਸਲੂਕੀ ਜਿਹੜੀ ਉਹਨਾਂ ਨੇ ਕੀਤੀ ਆ, ਇਹ ਬਹੁਤ ਹੀ ਨਿੰਦਣਯੋਗ ਹੈ। ਮੈਂ ਮੇਰੇ ਜਨਤਾ ਅਧਿਕਾਰ ਮੋਰਚਾ ਦੇ ਤਹਿਤ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਤੇ ਬਣਦੀਆਂ ਹੋਈਆਂ ਧਾਰਾਵਾਂ ਲਾ ਕੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ, ਇਸ ਪਰਿਵਾਰ ਨੂੰ ਨਿਆਂ ਦਿਵਾਇਆ ਜਾਵੇ, ਕਿਉਂਕਿ ਉਹਨਾਂ ਦੇ ਉੱਤੇ ਐਟਰੋਸਿਟੀ ਦਾ ਕੇਸ ਬਣਦਾ ਹੈ। ਜਦੋਂ ਇੱਕ ਗਵਾਂਢ ਦੇ ਵਿੱਚ ਪਿੰਡ 'ਚ ਬੈਠਾ ਓਪਨ ਕਾਸਟ ਦੇ ਲੋਕ ਤੇ ਇੱਕ ਐਸਸੀ ਦੇ ਪਰਿਵਾਰ ਤੇ ਆ ਕੇ ਹਮਲਾ ਕਰ ਦਿੰਦੇ ਆ, ਉਹਨਾਂ ਤੇ ਅਤਿਆਚਾਰ ਕਰਦੇ ਆ, ਤਾਂ ਉਹ ਅਤਿਆਚਾਰ ਨਿਵਾਰਨ ਧਾਰਾ ਐਟਰੋਸਿਟੀ ਬਣਦੀ ਹੈ। ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਐਟਰੋਸਿਟੀ ਦਾ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ। ਜਿਹੜੀਆਂ ਔਰਤਾਂ ਘਰੇ ਇਹਨਾਂ ਦੇ ਨਾਲ ਜੋ ਬਦਸਲੂਕੀ ਕੀਤੀ ਗਈ ਹੈ, ਉਸ ਦੀ ਵੀ ਧਾਰਾ ਲਾਉਣ। ਘਰੇ ਵੜੇ ਹੈਗੇ ਇਹਨਾਂ ਦੇ, ਇਹਨਾਂ ਦੇ ਮੋਬਾਈਲ ਖੋਹਣ ਦੀਆਂ ਕੋਸ਼ਿਸ਼ਾਂ ਕੀਤੀਆਂ। ਇਹ ਬੇਟੀ ਸਾਡੀ ਦੱਸ ਰਹੀ ਆ।
ਕਿ ਉਹ ਇਹੋ ਜਿਹੀ ਬੇਤੁਕੀ ਭਾਸ਼ਾ ਬੋਲ ਰਹੇ ਸੀਗੇ। ਉਹ ਕਹਿੰਦੇ ਸੀਗੇ ਕਿ ਵੀ ਇਹਨਾਂ ਨੂੰ ਚੱਕ ਕੇ ਤੇ ਗੱਡੀਆਂ 'ਚ ਸਿੱਟੋ ਤੇ ਖੇਤਾਂ 'ਚ ਲੈ ਚੱਲੋ।
ਫੋਨ ਖੋਸ ਲਿਓ ਜੀ ਆਂਗਾ।
ਫੋਨ ਖੋਸ ਲਿਓ, ਕਹਿੰਦੇ ਫੋਨ ਖੋਹ ਲਿਆ ਕਿ ਫੋਨ ਕਰਨ ਲੱਗੇ ਤਾਂ ਕਹਿੰਦੀ ਹੈ ਕਿ ਵੀ ਫੋਨ ਖੋਹ ਲਿਓ ਇਹਨਾਂ ਦੇ, ਕਿਉਂਕਿ ਇਹ ਜਿਹੜੇ ਰਾਜਸਥਾਨ ਦੇ ਲੋਕ ਹੈ, ਮੈਂ ਇੱਕ ਰਾਜਸਥਾਨ ਦੀ ਵੀਡੀਓ ਦੇਖੀ ਸੀ, ਇੱਕ ਔਰਤ, ਇੱਕ ਉਸ ਦੀ ਪੋਤੀ ਹੋਣੀ ਹੈ ਮੇਰਾ ਖਿਆਲ ਹੈ, ਨੌਜਵਾਨ ਲੜਕੀ, ਤੇ ਉਹ ਖੇਤ 'ਚ ਬੱਕਰੀਆਂ ਵਗੈਰਾ ਚਾਰ ਰਹੇ ਆ ਤੇ ਉਹ ਟਰੈਕਟਰ ਲੈ ਕੇ ਆਉਂਦੇ ਆ ਬੰਦੇ, ਉਸ ਔਰਤ ਦੀ ਮਾਰ ਕੁਟਾਈ ਕਰਦੀ ਹੈ। ਇੱਕ ਉਹਦਾ ਪੋਤਾ ਹੈਗਾ, ਉਹ ਛੋਟਾ ਜਿਹਾ ਕੋਈ 8-7 ਸਾਲ ਦਾ, ਉਹ ਗੰਦੀਆਂ ਗਾਲਾਂ ਕੱਢਦਾ ਉਹਨਾਂ ਨੂੰ ਵੀ ਉਹਦੀ ਦਾਦੀ ਨੂੰ ਕੁੱਟੀ ਜਾਂਦੇ ਆ, ਤੇ ਉਹ ਲੜਕੀ ਨੂੰ ਟਰੈਕਟਰ ਤੇ ਚੱਕ ਕੇ ਲੈ ਗਏ ਉਹ।
ਦੇਖੀ ਅਸੀਂ ਵੀਡੀਓ।
ਦੇਖੀ ਹੈ ਨਾ ਵੀਡੀਓ? ਤਾਂ ਇਹਨਾਂ ਦਾ ਵੀ ਇਹੀ ਇਰਾਦਾ ਸੀਗਾ ਵੀ ਇਹਨਾਂ ਦੀਆਂ ਔਰਤਾਂ, ਹੁਣ ਬੰਦੇ ਤਾਂ ਪਏ ਹਸਪਤਾਲ 'ਚ, ਅਸੀਂ ਕੁੱਟ ਮਾਰ ਕੇ ਕਰਤੇ, ਲੇਕਿਨ ਔਰਤਾਂ ਜਿਹੜੀਆਂ ਉਹਨਾਂ ਨੇ ਘਰੇ ਹਮਲਾ ਜਿਹੜਾ ਕੀਤਾ ਹੈ ਬਾਅਦ 'ਚ, ਇਹ ਤਾਂ ਔਰਤਾਂ ਨੂੰ ਚੱਕਣ ਵਾਸਤੇ ਕੀਤਾ ਸੀਗਾ।
ਇਸੇ ਨੀਤ ਨਾਲ ਕੀਤਾ।
ਇਸੇ ਨੀਤ ਨਾਲ ਕੀਤਾ ਹੈਗਾ। ਔਰ ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਇੱਜ਼ਤ ਜਿਹੜੀ ਇਹਨਾਂ ਦੀ ਆ ਬਚ ਗਈ ਹੈਗੀ, ਤੇ ਨਹੀਂ ਮੈਂ ਕਹਿੰਦਾ ਵੀ ਇਸ ਪਿੰਡ ਦੀ ਇੱਕ ਬੜੀ ਤਕੜੀ ਇੱਕ ਬਦਨਾਮੀ ਹੋਣੀ ਸੀਗੀ ਕਿ ਵੀ ਇਸ ਪਿੰਡ ਦੇ ਇੱਕ ਬਾਹਰੋਂ ਆਏ ਵੀ ਰਾਜਸਥਾਨ ਦੇ ਲੋਕ ਤੇ ਇਸ ਪਿੰਡ ਦੇ ਜਿਹੜੇ ਵਸਨੀਕ ਹੈ, ਇਹਨਾਂ ਦੀਆਂ ਔਰਤਾਂ ਨੂੰ ਚੱਕ ਕੇ ਖੇਤਾਂ 'ਚ ਲੈ ਗਏ। ਇਹ ਵੀ ਇੱਕ ਬਹੁਤ ਵੱਡੀ ਬਦਨਾਮੀ ਹੋਣੀ ਸੀ ਇਸ ਨਗਰ ਦੀ।
ਓਡਾ ਸਾਹਿਬ, ਜਿਵੇਂ ਆਪਾਂ ਇਹ ਤੋੜ ਭੰਨ ਦੇਖ ਰਹੇ ਹਾਂ, ਸਿਰਫ ਅੱਗ ਦੀ ਕਮੀ ਰਹਿ ਗਈ। ਜੇ ਆਪਾਂ ਦਾਨ ਸਿੰਘ ਵਾਲੇ ਮਸਲੇ ਨੂੰ ਦੇਖੀਏ ਤਾਂ ਅੱਗ ਨਹੀਂ ਲਾਈ ਇਕੱਲੀ, ਬਾਕੀ ਤਾਂ ਸਾਰਾ ਉਹਨਾਂ ਵਾਲਾ ਕੰਮ ਇਹਨਾਂ ਨੇ ਕਰ ਹੀ ਦਿੱਤਾ, ਟੈਂਕੀਆਂ ਭੰਨਤੀਆਂ।
ਇਹ ਅੱਗ ਲਾਉਂਦੇ ਸੀਗੇ ਜੀ।
ਅੱਛਾ ਜੀ।
ਅੱਗ ਲਾਉਂਦੇ ਸੀਗੇ, ਇਹਨਾਂ ਨੇ ਦੱਸਿਆ ਵੀ ਸਿਲੰਡਰ ਉਹਨਾਂ ਨੇ ਖੋਲਤਾ।
ਅੱਛਾ ਜੀ।
ਤੇ ਅੱਗ ਲਾਉਂਦੇ ਸੀਗੇ, ਕੁਦਰਤੀ ਕੋਈ ਹਨੇਰੇ ਸਨੇ 'ਚ ਕੋਈ ਮਾਚਿਸ ਕੋਈ ਨਹੀਂ ਮਿਲੀ। ਔਰ ਸਿਲੰਡਰ ਜਿਹੜਾ ਹੈਗਾ, ਇਹਨਾਂ ਨੇ ਦੱਸਿਆ ਕਿ ਜਦੋਂ ਪੁਲਿਸ ਵਾਲੇ ਆਏਗੇ ਨਾ, ਤੇ ਉਹ ਸਿਲੰਡਰ ਪੁਲਿਸ ਵਾਲਿਆਂ ਨੇ ਬੰਦ ਕੀਤਾ ਹੈ।
ਅੱਛਾ।
ਉਹਨਾਂ ਦਾ ਤਾਂ ਮਕਸਦ ਸੀਗਾ ਵੀ ਅੱਗ ਲਾ ਦਈਏ, ਲਾਉਂਦੇ ਸੀਗੇ ਉਹ। ਉਹਨਾਂ ਨੇ ਬੋਲਿਆ ਵੀ ਆ ਵੀ ਅੱਗ ਲਾਓ ਇਹਨਾਂ ਨੂੰ, ਇਹ ਐਵੇਂ ਨਹੀਂ ਬਾਹਰ ਖੁੱਲਦੀਆਂ, ਅੱਗ ਲਾ ਦਿਓ।
ਜੀ।
ਪੁਲਿਸ ਵਾਲੇ ਇਹ ਦੱਸਦੇ ਵੀ ਜਦੋਂ ਪੁਲਿਸ ਵਾਲੇ ਇੱਥੇ ਆਏ ਸੀਗੇ ਨਾ, ਤਾਂ ਪੁਲਿਸ ਵਾਲੇ ਵਿਚਾਰੇ ਦੋ ਜਣੇ ਸੀਗੇ, ਉਹ 20 ਬੰਦਿਆਂ ਦੇ ਅੱਗੇ ਪੁਲਿਸ ਵਾਲੇ ਵਿਚਾਰੇ ਕੀ ਕਰਦੇ ਗੇ? ਉਹ ਕਹਿੰਦੇ ਪੁਲਿਸ ਵਾਲੇ ਤੇ ਮਗਰ ਖੜੇ ਰਹੇ ਗੇ। ਬਾਅਦ ਚ ਪੁਲਿਸ ਵਾਲਿਆਂ ਨੇ ਆ ਕੇ ਸਿਲੰਡਰ ਬੰਦ ਕੀਤਾ ਹੈਗਾ।
ਇਹਨਾਂ ਨੇ ਪੁਲਿਸ ਬੁਲਾਈ ਤੇ ਉਹਨਾਂ ਦੇ ਸਾਹਮਣੇ ਵੀ ਗੁੰਡਾਗਰਦੀ ਹੋਈ?
ਕੀਤੀ ਹੈਗੀ ਉਹਨਾਂ ਦੇ ਸਾਹਮਣੇ।
ਠੀਕ ਹੈ ਜੀ।
ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋਇਆ ਹੈ। ਇਹ ਤਾਂ ਜਦੋਂ ਆ ਜਵਾਕ ਇੱਧਰ ਦੀ ਐ ਭੱਜੇ ਆ, ਅੱਧੇ ਕੁ ਉਹਨਾਂ ਦੇ ਮਗਰ ਭੱਜ ਲਏ। ਉਹਨਾਂ ਨੂੰ ਐ ਪਤਾ ਲੱਗਿਆ ਵੀ ਔਰਤਾਂ ਭੱਜ ਲਈਆਂ ਕਿਤੇ ਬਾਹਰ ਖੇਤਾਂ 'ਚ, ਲੇਕਿਨ ਉਹ ਮੁੰਡੇ ਤੇ ਆਏ ਨਹੀਂ ਉਹਨਾਂ ਨੂੰ। ਇੰਨੇ ਨੂੰ ਇਹਨਾਂ ਨੇ ਦੱਸਿਆ ਵੀ ਪਿੰਡ ਵਾਲੇ ਲੋਕ, ਪਿੰਡ ਦੇ ਜਿਹੜੇ ਆ ਇਕੱਠੇ ਹੋ ਕੇ ਆਏ ਗੇ। ਪਿੰਡ ਦੇ ਲੋਕਾਂ ਦਾ, ਇੱਥੋਂ ਦਾ ਜਿਹੜਾ ਸਰਪੰਚ ਹੈਗਾ, ਉਸ ਸਰਪੰਚ ਨੇ ਬੜੀ ਇਹਨਾਂ ਦੀ ਹੈਲਪ ਕੀਤੀ ਆ। ਸਰਪੰਚ ਨੇ ਆ ਕੇ ਚਾਰ ਬੰਦੇ ਲੈ ਕੇ ਆਏ ਆ, ਫਿਰ ਉਹ ਬੰਦੇ ਭੱਜੇ ਆ। ਇਸ ਤਰ੍ਹਾਂ ਦਾ ਇਹਨਾਂ ਨੇ ਸਾਨੂੰ ਦੱਸਿਆ ਹੈਗਾ।
ਚਾਰ ਕੋਨੀ ਜੀ, ਬਿਆਂ तो गाम ही सारा।
ਸੋ ਸਾਥੀਓ, ਅਸੀਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜੋ ਲੇਡੀਜ਼ ਜਿਨ੍ਹਾਂ ਨੇ ਇਸ ਘਰ ਦੇ ਮੁਖੀ ਕਹਿ ਸਕਦੇ ਹਾਂ ਆਪਾਂ, ਜਾਂ ਜਿਨ੍ਹਾਂ ਦੇ ਨਾਲ ਇਹ ਘਟਨਾ ਸਾਰੀ ਹੋਈ ਹੈ ਨਾ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਦੇ ਵਿੱਚ ਮਸਲਾ ਕੀ ਸੀ। ਭੈਣ ਜੀ, ਤੁਸੀਂ ਦੱਸੋ, ਉਧਰ ਕਰ ਲਓ ਆਪਣਾ ਫੇਸ, ਵੀ ਕੀ ਸਾਰੀ ਘਟਨਾ ਸੀ, ਕਿਵੇਂ ਤੁਹਾਡੀ ਲੜਾਈ ਹੋਈ ਤੇ ਕੀ ਕੁਝ ਤੁਹਾਡੇ ਨਾਲ ਹੋਇਆ?
जी, पहले दिन तूड़ी ट्राली के पीछे गाड़ी टपाण खातर बहस हुई जी।
बा बहस इतनी बध गई जी, भी शाम ने 8 बजे म्हारे घरे गुंडागर्दी करण लाग गया जी, म्हारे बंदा के चोट लगा गया जी वे।
ਜੀ।
बंदा तो सारा दाखिल हो गया जी अस्पताल के मां। दिन में राजीपो भी करियो जी। बंदा ਦਿਨੇ ਰਾਜੀਨਾਮਾ।
ਅੱਛਾ, ਤੁਹਾਡਾ ਦਿਨੇ ਰਾਜੀਨਾਮਾ ਹੋ ਗਿਆ ਸੀ? ਜਿਹੜਾ ਉਹ ਤੁਹਾਡੀ ਘਟਨਾ ਹੋਈ ਸੀਗੀ ਤੂੜੀ ਵਾਲੀ ਟਰਾਲੀ ਦੀ ਲੈ ਕੇ।
तूड़ी या ट्राली हूँ बाद में जी दूसरे दिन धमकी भी दी है जी म्हाने के चक के ले जाऊंगा।
ਅੱਛਾ।
शाम को दी है धमकी।
ਠੀਕ ਹੈ ਜੀ, ਫਿਰ ਕੀ ਹੋਇਆ?
शाम को धमकी दी है जी, मैं इयां कह दियो जी भी इयां कुकर चक ले जाओगा थे। जद जी बाद में जी रात ने 8:30 बजे आगे बारना आगे गाड़ी लगा ली जी, म्हारे बारना आगे, फिर कुट्टा मारी करी है, म्हारे बंदा के चोट मारी है जी। म्हाने इयां कह्यो भी गाड़ी फोड़ो, मैं इयां कहा गाड़ी कोन फोड़ां म्हे तो। भी गाड़ी फोड़ गए जी, म्हाने कीं कीं नाम लगावा जी वे।
ਕਿੰਨੇ ਜਣਿਆਂ ਦੇ ਚੋਟਾਂ, ਕਿੱਥੇ ਕਿੱਥੇ ਚੋਟਾਂ ਲੱਗੀਆਂ?
जी मेरे घर आला के तो लगी है जी बांह है, बांह टूट गई जी। मेरे जेठ का छाती में लग गई है जी। एक मेरे जेठ है दलबीर, बींगे सिर पाट गयो जी।
ਨਹੀਂ, ਇਹ ਜਿਹੜੀ ਘਟਨਾ ਹੋਈ ਹੈ ਤੁਹਾਡੇ ਘਰ ਦੇ ਵਿੱਚ ਹੋਈ ਆ ਕਿ ਗਲੀ 'ਚ ਹੋਈ ਆ?
अंदर ही हुई है जी, गली बीच में हुई है, बारने आगे जी।
ਕਿੱਥੇ ਹੋਈ ਆ?
गेट के अंदर।
ਹੋਈ ਹੈ, ਗੇਟ ਦੇ ਅੰਦਰ।
गेट के अंदर।
ਹੋਈ ਹੈ। ਤੁਹਾਡੇ ਇੱਥੇ ਘਰ, ਕਮਰਿਆਂ ਕੋਲੇ ਆ ਕੇ ਸੱਟਾਂ ਮਾਰੀਆਂ?
हाँ जी।
ਠੀਕ ਹੈ ਜੀ।
फिर जी बे तो भाज गया, गांव आरा बाने बुझा दिया, पुलिस की गाड़ी भी आई है जी। भाज गया जी, मैं तो करे भी ना राजीनामा हो गयो जी, इब गांव आरा बुझा दिया। मुड़ के बे एक डेढ़
ਤੁਸੀਂ ਇਹ ਸੋਚਿਆ ਵੀ ਤੁਹਾਡੇ ਬੰਦੇ ਉੱਥੇ ਦਾਖਲ ਆ ਤੇ ਉਹ ਹੁਣ ਲੜਾਈ ਕਰਕੇ ਗਏ ਆ ਨਾ, ਤੁਸੀਂ ਘਰੇ ਸੀ, ਲੇਡੀ ਸੀ ਇਕੱਲੀਆਂ, ਔਰਤਾਂ ਸੀ?
लेडीज, ए लड़कियां ही जी, ए छोटी छोटी लड़कियां ही जी, छोटा छोटा लड़का जी, लेडीज ही जी, चार पांच तो लेडीज, चार पांच लड़कियां ही जी। मुड़ के आगे जी, म्हारा बंदा ए क्या गेट तोड़ गए और अंदर बड़ गया जी, बिन्ने गेट तोड़ने की कोशिश की जी, गाली काढ़ी जी, के आने काढ़ो बारे, आने काढ़ो बारे, आने कूटो ढेडणिया ने, आन चमारिया ने बारे काढ़ो, आन चक के ले जांगा।
ਜਾਤੀ ਸੂਚਕ ਸ਼ਬਦ ਬੋਲੇ।
हाँ जी।
ਠੀਕ ਹੈ ਜੀ।
जद मैं यहाँ आण मारे मेरी जिठानी है जी, वा मेरी दिरानी है जी, बण हाथ भी जोड़िया जी, अरे मैं लुगाइयां लुगाइयां एकली, औरतां औरतां थे उठ जाओ, मैं कोन करां कीं। के आने काढ़ो, मैं यहाँ के जी फोन करां मैं, के आंगा फोन खोसो, आंगा फोन खोसो, घालो आने गाड़ी के मांय।
ਕਹਿੰਦੇ ਇਹਨਾਂ ਦਾ ਫੋਨ ਖੋਹ ਲਓ।
हाँ जी।
ਠੀਕ ਹੈ ਜੀ।
के आने घालो।
ਨਹੀਂ, ਜਦੋਂ ਤੁਸੀਂ ਅੰਦਰ ਕਮਰੇ 'ਚ ਬੰਦ ਸੀਗੇ, ਉਹ ਬਾਹਰੋਂ ਤੁਹਾਡੇ ਡਾਂਗਾਂ ਮਾਰ ਰਹੇ, ਤੁਸੀਂ 112 ਤੇ ਫੋਨ ਨਹੀਂ ਲਾਇਆ, ਪੁਲਿਸ ਨੂੰ ਫੋਨ ਨਹੀਂ ਲਾਇਆ ਤੁਸੀਂ?
फोन करियो जी, 112 ने फोन मिलायो जी। पुलिस भी थोड़ी सी देर हूँ पहुंची जी, यहाँ कह भी मैं आवां आवां, एक भी दो तीन जगह हूँ आण लाग रहा जी बाने फोन, के कठे आणो है, कठे आणो है। मुड़ गे मैं यहाँ के जी पहला 8 बजे लड़ाई हुई है नी जी, बठे ही आणी है।
ਠੀਕ ਹੈ ਜੀ।
फिर जी पुलिस को हॉर्न सुन के बे भाज गया जी, कि गांव आरा आया नी जद भाज गया जी। मुड़ के गांव आरा आगे, गांव आरा आया नी जद जी मैं गेट खोल्यो।
फिर पुलिस वाला ने भी धमकी दी जी कि थे के कर दियोगा, दो तो जणा हो थे।
ਜਵਾਕ ਤੁਸੀਂ ਦੱਸਦੇ ਹੋ ਵੀ ਜਵਾਕ ਭੱਜ ਗਏ ਸੀਗੇ ਇੱਕ।
ਜਵਾਕ ਜੀ ਭਾਜ ਗਿਆ ਜੀ ਇੰਨੇ। अरे पीछे बाहर बंदा खड़िया जी, बांग ले रहे मगर, जवाकां के मगर लगा दिया जी।
ਤੁਹਾਡੇ ਜਵਾਕ ਬਚ ਕੇ ਇੱਥੋਂ ਭੱਜ ਗਏ।
हाँ।
ਉਸ ਤੋਂ ਬਾਅਦ ਉਹਨਾਂ ਦਾ ਪਿੱਛਾ ਕੀਤਾ?
हाँ, पीछो ਕਰਿਓ
ਉਸ ਤੋਂ ਬਾਅਦ ਜਦੋਂ ਪੁਲਿਸ ਆਈ, ਉਦੋਂ ਬਾਅਦ ਦੀ ਗੱਲ ਹੈ ਇਹ?
नहीं, ਵੀ ਝਗੜਾ ਵੀ ਪਹਿਲਾਂ ਹੀ ਹੋ, ਪੁਲਿਸ तो बाद में आई।
ਅੱਛਾ, ਅੱਛਾ। ਨਹੀਂ, ਤੁਹਾਡੇ ਬੱਚਿਆਂ ਦੇ ਮਗਰ ਕਦੋਂ ਭੱਜੇ ਆ ਉਹ?
1 ਵਜੇ ਰਾਤ।
ਇਹ ਰਾਤ ਨੇ 1-1:30 ਵਜੇ।
ਪਹਿਲਾਂ तो ਟਾਬਰਾਂ ਮਗਰ ਭਾਜਿਆ, ਜਦ ਫਿਰ ਬੇਰੋ ਪੜ ਗਿਓ ਨੀ ਵੀ ਟਾਬਰ तो ਗਿਆ, ਫਿਰ म्हारे कन आया।
ਠੀਕ ਹੈ, ਠੀਕ।
ਚੱਕਣ ਖਾਤਰ ਵੀ ਲੜਕੀਆਂ अब अकेली है।
ਅੱਛਾ, ਤੁਹਾਨੂੰ ਮੈਂ ਕੁੜੀਆਂ ਕਰਕੇ ਵੀ ਤੁਸੀਂ ਲੇਡੀਜ਼ ਇਕੱਲੇ ਆ, ਤੁਹਾਨੂੰ ਗਲਤ ਤਰੀਕੇ ਨਾਲ ਚੱਕਣ ਆਏ ਸੀਗੇ। ਠੀਕ ਹੈ ਜੀ।
बहुत गंदी गंदी गालियां भी।
ਗਾਲੀਆਂ ਕੱਢ ਰੱਖਿਆ, ਕਾਢਾ ਜੀ, ਜਾਤੀ ਸੂਚਕ ਕੇ ਨਾਮ ਹੂੰ ਬੁਲਾਣ ਲੱਗ ਰਿਹਾ ਜੀ, ਢੇਡਣੀਆਂ ਚੱਕੋ, ਚਮਾਰੀਆਂ ਚੱਕੋ, ਇयां ਕਰਨ ਲੱਗ ਰਿਹਾ, ਭੁੰਡੀ ਭੁੰਡੀ ਗਾਲੀ ਕੱਢਾ ਜੀ।
ਠੀਕ ਹੈ ਜੀ। ਤੁਹਾਨੂੰ ਵੀਰੇ ਧਮਕੀਆਂ ਦਿੰਦੇ ਸੀ ਵੀ ਕੋਈ ਗਲਤ ਤਰੀਕੇ ਨਾਲ ਕਰਾਂਗੇ ਕੁਛ?
हाँ जी, हाँ जी।
ਕੀ ਕਹਿੰਦੇ ਭੈਣੇ ਤੁਹਾਨੂੰ?
बोल रहे थे जी, किडनैप करो इनको, बाहर निकालो, इनका रेप करेंगे, बाहर निकालो इनको। और यही बोल रहे थे जी। हमने बहुत हाथ जोड़े थे जी, हमने भाई भाई किया था कि भाई हमें छोड़ दो, हम अकेली है, भाई हमें छोड़ दो, हम अकेली है।
म्हारा आदमी कोनी घरे जी।
हमारे घर में कोई नहीं था। फिर मेरी मम्मी और वो बोल रहे थे, चलो लोगों को फ़ोन कर दो। तो बोले कि गंदी गंदी गालियाँ निकाल निकाल के बोले कि इनके फ़ोन भी खोस लो जाके अंदर।
ਠੀਕ ਹੈ।
फिर हमने हिम्मत जुटाई कि हमने गेट बंद रखा, क्योंकि हम चार पांच लड़कियां थी, हमने बहुत जोर लगा के गेट बंद किया था। अगर गेट टूट जाता ना, तो हमारी इज्जत नहीं बचनी थी।
ਸੋ ਸਾਥੀਓ, ਇਹ ਲੂੰ ਕੰਡੇ ਖੜੇ ਕਰ ਦੇਣ ਵਾਲੀ ਗੱਲ ਤੁਸੀਂ ਸੁਣ ਰਹੇ ਹੋ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖੋ ਵੀ 2025 ਚੱਲ ਰਿਹਾ ਔਰ ਹਰਿਆਣੇ ਦੀ ਘਟਨਾ, ਇਹ ਪੰਜਾਬ ਦੇ ਬਿਲਕੁਲ ਪੰਜਾਬੀ ਬੈਲਟ ਦੇ ਨਾਲ ਲੱਗਦੀ ਹੈ ਇਹ। ਇਹ ਨਹੀਂ ਕਿ ਆਪਾਂ ਕਹਿ ਲਈਏ ਕਿ ਜਿੱਧਰ ਬਾਗੜੀ ਬੈਲਟ ਆ ਜਾਂ ਉੱਧਰ ਦੀ ਗੱਲਬਾਤ ਨਹੀਂ ਇਹ, ਇਹ ਇੱਥੋਂ ਦੀ ਗੱਲਬਾਤ ਆ। ਔਰ ਤੁਹਾਨੂੰ ਵੀ ਸੁਣ ਕੇ ਜਿਹੜੇ ਰੌਂਗਟੇ ਖੜੇ ਹੋ ਗਏ ਕਿ ਲੜਕੀਆਂ ਕੀ ਕਹਿ ਰਹੀਆਂ ਵੀ ਸਾਨੂੰ ਰੇਪ ਦੀ ਧਮਕੀ ਦੇ ਰਹੇ ਔਰ ਅਸੀਂ ਮਿੰਨਤਾਂ ਕਰ ਰਹੇ ਹਾਂ। ਤੁਸੀਂ ਦੇਖੋ ਵੀ ਕਿੰਨੇ ਬੇਖੌਫ ਹੋ ਚੁੱਕੇ ਨੇ ਲੋਕ। ਤੁਹਾਨੂੰ ਜਦੋਂ ਇਹ ਸਭ ਕੁਝ ਕਰ ਰਹੇ, ਤੁਸੀਂ ਇਹ ਬਿਆਨ ਦਿੱਤੇ ਆ, ਤੁਸੀਂ ਇਹ ਲਿਖਾਇਆ ਬਿਆਨਾਂ ਦੇ ਵਿੱਚ ਵੀ ਸਾਨੂੰ ਰੇਪ ਦੀ ਧਮਕੀ ਦਿੱਤੀ ਸੀ?
हाँ जी, लिखवाया है।
ਤੁਹਾਡੇ ਬਿਆਨ ਲਏ ਪੁਲਿਸ ਨੇ?
जी, हमारे तो नहीं लिए, मम्मी के ही लिए सिर्फ।
ਤੇ ਤੁਸੀਂ ਕਿਹਾ ਨਹੀਂ ਵੀ ਸਾਡੇ ਬਿਆਨ ਲਓ ਜਾਂ ਵੀ ਸਾਡੇ ਨਾਲ ਇਹ ਗੱਲਬਾਤ ਹੋਈ ਆ?
हमें इतनी कुछ नॉलेज नहीं है ना सर, क्योंकि ये पहली बार ही हुआ है, तो हम तो वैसे ही घबराए हुए थे जी।
ਠੀਕ ਹੈ ਜੀ। ਤੇ ਤੁਹਾਡੀ ਉਮਰ ਕਿੰਨੀ ਹੈ ਜੀ?
20 है जी।
ਤੁਸੀਂ 20 ਸਾਲ ਦੇ ਹੋ। ਤੁਹਾਡੇ ਨਾਲ ਕੋਈ ਛੋਟੀਆਂ ਬੱਚੀਆਂ ਵੀ ਸੀ ਘਰ 'ਚ ਉਸ ਟਾਈਮ, ਜਿਨ੍ਹਾਂ ਦੀ ਉਮਰ ਥੋੜੀ ਹੈ ਜੀ?
हाँ जी, मेरी बहन है जी।
ਅੱਛਾ, ਬੁਲਾਓ ਜੀ।
ये है जी, 16 साल की।
ਅੱਛਾ ਭੈਣੇ, ਤੁਸੀਂ ਵੀ ਉਦੋਂ ਇਹਨਾਂ ਦੇ ਨਾਲ ਹੀ ਸੀਗੇ?
हाँ जी सर।
ਅੱਛਾ, ਤੁਹਾਡੀ ਉਮਰ ਥੋੜੀ ਆ, ਤੁਸੀਂ ਬੱਚਿਆਂ 'ਚ ਆ ਜਾਂਦੇ ਹੋ, ਤੁਹਾਨੂੰ ਵੀ ਇੰਨੀਆਂ ਗੰਦੀਆਂ ਗਾਲਾਂ ਦਿੱਤੀਆਂ ਉਹਨਾਂ ਨੇ?
हाँ जी, हम साथ ही थे, सभी को दे रहे थे गालियाँ और जलाने की भी कोशिश की, सिलेंडर को खुला छोड़ दिया और बोल रहे थे जलाएंगे।
ਠੀਕ ਹੈ ਜੀ।
ਤੇ ਤੁਹਾਡੇ ਬਿਆਨ ਲਏ ਆ ਪੁਲਿਸ ਨੇ?
नहीं सर, मैं डर गई थी, मेरे को चक्कर आ गए थे।
इसको तो चक्कर ही आ गया था जी, ये ठंडी हो गई।
ਚਲੋ ਤੁਸੀਂ ਰੋ ਨਾ ਭੈਣੇ, ਕੋਈ ਗੱਲ ਨਹੀਂ। ਸੋ ਸਾਥੀਓ, ਤੁਸੀਂ ਦੇਖ ਸਕਦੇ ਹੋ, ਪਹਿਲਾਂ ਦਾਨ ਸਿੰਘ ਵਾਲੇ ਘਟਨਾ ਹੋਈ ਆ, ਉਹਨਾਂ ਦੇ ਵੀ ਅਸੀਂ ਤੁਹਾਨੂੰ ਦਿਖਾਇਆ ਸੀ, ਉਹ ਲੋਕ ਵੀ ਵਿਚਾਰੇ ਕੈਮਰੇ ਅੱਗੇ ਰੋ ਰਹੇ ਸੀ ਤੇ ਅੱਜ ਇਹ ਭੈਣ ਵੀ ਰੋ ਰਹੀ ਆ, ਸਾਰਾ ਪਰਿਵਾਰ ਰੋ ਰਿਹਾ। ਤੁਸੀਂ ਇਹ ਦੇਖ ਲਓ ਵੀ ਕਿੰਨੀ ਜਿਹੜੇ ਗੁੰਡਾਗਰਦੀ ਇਹ ਲੋਕ ਕਰਦੇ ਆ। ਪ੍ਰਸ਼ਾਸਨ ਦਾ ਡਰ ਬਿਲਕੁਲ ਖਤਮ ਹੋ ਚੁੱਕਿਆ, ਕਿਉਂਕਿ ਜਿਹੜੇ ਗੁੰਡੇ ਆ ਉਹਨਾਂ ਨੂੰ ਤਾਂ ਪੁਲਿਸ ਕੁਛ ਕਰਦੀ ਨਹੀਂ। ਇਹਨਾਂ ਕੁੜੀਆਂ ਨੇ ਜੇ ਮੰਨ ਕੇ ਚਲੋ ਬਿਆਨ ਦੇਣੇ ਵੀ ਹੁੰਦੇ ਤਾਂ ਇਹਨਾਂ ਨੂੰ ਬੇਇੱਜ਼ਤ ਕਰਨਾ ਸੀਗਾ। ਆਪਾਂ ਦੇਖਦੇ ਆ, ਜਦੋਂ ਆਪਾਂ ਕੰਪਲੇਂਟ ਲਿਖਾਉਣ ਜਾਂਦੇ ਆ ਤਾਂ ਇਹਨਾਂ ਕੁੜੀਆਂ ਨੂੰ ਹੀ ਪ੍ਰਸ਼ਾਸਨ ਨੇ ਬੇਇੱਜ਼ਤ ਕਰਨਾ ਸੀ ਵੀ ਤੁਹਾਡੇ ਨਾਲ ਕਿਵੇਂ ਹੋਇਆ, ਕੀ ਬੋਲਿਆ ਤੁਹਾਨੂੰ। ਕਿ ਓਡਾ ਸਾਹਿਬ, ਕਿਵੇਂ ਦੇਖਦੇ ਹੋ ਇਹ ਘਟਨਾ ਨੂੰ? ਬੱਚੇ ਰੋ ਰਿਹਾ, ਪਰਿਵਾਰ ਰੋ ਰਿਹਾ।
ਇਸ ਬੇਟੀ ਦਾ ਦੁੱਖ ਦੇਖ ਕੇ
ਜੀ।
ਆਪਦੀ ਵੀ ਆਤਮਾ ਰੋਂਦੀ ਹੈ।
ਜੀ।
ਔਰ ਮੈਂ ਪ੍ਰਸ਼ਾਸਨ ਦੇ ਅੱਗੇ ਇਹ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੀ। ਇਹ ਬੱਚੀਆਂ ਰੋ ਰਹੀਆਂ, ਇਹ ਸਾਡੇ ਸਮਾਜ ਦੀਆਂ, ਅਗਰ ਇਹ ਤਾਂ ਕੁਦਰਤ ਨੇ ਇਹਨਾਂ ਦੀ ਇੱਜ਼ਤ ਰੱਖੀ ਆ, ਨਹੀਂ ਉਹਨਾਂ ਲੋਕਾਂ ਨੇ ਕੋਈ ਘੱਟ ਨਹੀਂ ਗੁਜ਼ਾਰੀ ਸੀ। ਆਹ ਤਖਤੇ ਤੋੜਤੇ, ਸਿਲੰਡਰ ਖੋਲ੍ਹਤਾ, ਪਸ਼ੂਆਂ ਦੇ ਡਾਂਗਾਂ ਮਾਰੀਆਂ, ਇਹਨਾਂ ਲੜਕੀਆਂ ਨੂੰ ਚੱਕ ਕੇ ਲੈ ਜਾਣ ਦੀ ਉਹਨਾਂ ਦੀ ਜਿਹੜੀ ਹੈ ਪੂਰੀ ਸੋਚ ਬਣੀ ਹੋਈ ਸੀਗੀ। ਇਹ ਤਾਂ ਠੀਕ ਹੈ, ਕੁਦਰਤ ਨੇ ਰੱਖਤੀ ਹੈ ਗੱਲ, ਪਰ ਮੇਰੀ ਬੇਨਤੀ ਪ੍ਰਸ਼ਾਸਨ ਦੇ ਅੱਗੇ ਆ ਕਿ ਇਹਨਾਂ ਤੇ ਤੁਰੰਤ ਕਾਰਵਾਈ ਨਾ ਹੋਈ ਤਾਂ ਮੈਂ ਮੇਰੀ ਜਨਤਾ ਅਧਿਕਾਰ ਮੋਰਚਾ ਜਿਹੜਾ ਸਾਡਾ ਹੈ ਔਰ ਮੈਂ ਮੇਰੇ ਪੂਰੇ ਸੰਗਠਨ ਦੇ ਵੱਲੋਂ ਔਰ ਜਿੰਨੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ ਹੈ, ਜੇ ਹਰਿਆਣੇ ਦੀਆਂ ਹੈ, ਚਾਹੇ ਪੰਜਾਬ ਦੀਆਂ ਹੈ, ਸਾਰੀਆਂ ਸਮਾਜਿਕ ਜਥੇਬੰਦੀਆਂ ਸਾਡੀਆਂ ਜਿਹੜੀਆਂ ਹੈ, ਮੈਂ ਸਾਰੀਆਂ ਦੇ ਅੱਗੇ ਅਪੀਲ ਕਰਾਂਗਾ ਕਿ ਦੇਖੋ ਕਿ ਇਹਨਾਂ ਬੱਚੀਆਂ ਦਾ ਦੁੱਖ ਦਰਦ ਨੂੰ ਸਮਝ ਕੇ ਆਓ, ਆਓ ਆਪਾਂ ਇਕੱਠੇ ਹੋ ਕੇ ਇਸ ਜ਼ੁਲਮ ਦਾ ਮੁਕਾਬਲਾ ਕਰੀਏ। ਇਸ ਲਈ ਮੇਰੀ ਬੇਨਤੀ ਹੈ ਕਿ ਜਲਦੀ ਅਗਰ ਕਾਰਵਾਈ ਨਾ ਹੋਈ ਤਾਂ ਅਸੀਂ ਜਿਹੜਾ ਹੈਗਾ ਸੜਕਾਂ ਤੇ ਆਵਾਂਗੇ, ਉਸ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਇਹ ਬੇਨਤੀ ਆ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਤੇ ਤੁਰੰਤ ਕਾਰਵਾਈ ਕਰਕੇ ਇਹਨਾਂ ਨੂੰ ਅਰੈਸਟ ਕਰੋ। ਇਹਨਾਂ ਦਾ ਜਿਵੇਂ ਉਹ ਉੱਤਰ ਪ੍ਰਦੇਸ਼ ਦੇ ਵਿੱਚ ਇਹੋ ਜਿਹਾ ਕੋਈ ਕਾਂਡ ਹੁੰਦਾ ਨਾ, ਤਾਂ ਉਹ ਉੱਤਰ ਪ੍ਰਦੇਸ਼ ਦੀ ਸਰਕਾਰ ਇਹੋ ਜਿਹੇ ਗੁੰਡਿਆਂ ਦੇ, ਉਹਨਾਂ ਦੇ ਸਾਰੇ ਬੁਲਡੋਜ਼ਰ ਫੇਰ ਦਿੰਦੀ ਹੈ। ਤੇ ਇਹਨਾਂ ਦਾ ਵੀ ਸਾਰਾ ਜਿਹੜਾ ਪਸ਼ੂ ਪਸਾਰਾ ਚੱਕਿਆ ਜਾਵੇ। ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਚਿਤ ਕਾਰਵਾਈ ਕਰਦੇ ਹੋਏ ਇਹ ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ। ਅਰ ਇਹ ਸਾਡਾ ਆਦੇਸ਼ ਹੈ, ਔਰ ਨਹੀਂ ਤਾਂ ਉਹ ਨਾ ਹੋਵੇ ਕਿ ਸਾਨੂੰ ਸੜਕਾਂ ਤੇ ਆਉਣਾ ਪਵੇ, ਸਾਨੂੰ ਧਰਨੇ ਲਾਉਣੇ ਪੈਣ, ਉਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਨੇ ਇਹਨਾਂ ਦੇ ਦੱਸਣ ਦੇ ਮੁਤਾਬਕ ਪਿੰਡ ਵਾਲਿਆਂ ਨੇ ਜਿਹੜਾ ਹੈਗਾ ਇਹਨਾਂ ਦੀ ਹੈਲਪ ਵੀ ਕੀਤੀ ਹੈ। ਪਿੰਡ ਦਾ ਸਰਪੰਚ, ਇਹਨਾਂ ਦੇ ਜਵਾਕ ਜਿਹੜੇ ਸਰਮਾ 'ਚ ਰਾਤ ਨੂੰ ਲੁਕੇ ਪਏ ਸੀਗੇ, ਉਹ ਸਰਪੰਚ ਹੀ ਲੈ ਕੇ ਆਇਆ ਹੈਗਾ।
ਠੀਕ ਹੈ ਜੀ।
ਮੈਂ ਇੱਥੋਂ ਦਾ ਜਿਹੜਾ ਸਰਪੰਚ ਆ, ਮੈਂ ਉਹਦਾ ਧੰਨਵਾਦ ਕਰਦਾ ਕਿ ਤੁਸੀਂ ਇਸ ਗਰੀਬ ਪਰਿਵਾਰ ਦੀ ਜਿਹੜੀ ਹੈ ਹੈਲਪ ਕੀਤੀ ਆ ਔਰ ਕਰਨੀ ਵੀ ਚਾਹੀਦੀ ਹੈ, ਤੇ ਉਹ ਪਿੰਡ ਦਾ ਮਾਲਕ ਹੈ, ਕਿਉਂਕਿ ਇਹ ਉਹ ਪਿੰਡ ਦਾ ਮਾਲਕ ਹੈ ਤੇ ਉਹ ਉਸ ਦੇ ਜਿਹੜੇ ਪਿੰਡ ਦੇ ਵਿੱਚ ਅਗਰ ਕੋਈ ਜ਼ੁਲਮ ਜ਼ਿਆਦਤੀ ਹੁੰਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਵੀ ਹੈ ਕਿ ਉਸ ਦੀ ਹੈਲਪ ਕਰੇ, ਉਸ ਨੂੰ ਸੰਭਾਲੇ। ਜਿਵੇਂ ਇੱਕ ਘਰ ਦਾ, ਪਰਿਵਾਰ ਦਾ ਇੱਕ ਬੰਦਾ ਆਪਦੇ ਪਰਿਵਾਰ ਨੂੰ ਸਾਂਭਦਾ, ਉਵੇਂ ਪਿੰਡ ਦਾ ਜਿਹੜਾ ਸਰਪੰਚ ਹੈ, ਉਹ ਸਾਰੇ ਪਿੰਡ ਨੂੰ ਸਾਂਭਣਾ ਉਹਦੀ ਵੀ ਜ਼ਿੰਮੇਵਾਰੀ ਹੈ। ਲੇਕਿਨ ਜਿਹੜੇ ਉਸਨੇ ਜ਼ਿੰਮੇਵਾਰੀ ਨਿਭਾਈ ਹੈ, ਉਹ ਸਰਪੰਚ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਗਰੀਬ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਆ।
ਸੋ ਸਾਥੀਓ, ਗੱਲਬਾਤ ਸਾਰੀ ਤੁਸੀਂ ਸੁਣੀ ਹੈ ਜੋ ਗੁੰਡਾਗਰਦੀ ਹੋਈ ਹੈ। ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ।
ਜਵਾਕਾਂ ਨੇ ਮੇਰਾ ਫਾਇਰਿੰਗ ਵੀ ਹੋਈ ਹੈ ਜੀ।
ਉਹ ਪਰਿਵਾਰ ਦਾ ਇਲਜ਼ਾਮ ਹੈ ਕਿ ਫਾਇਰਿੰਗ ਵਗੈਰਾ ਵੀ ਉਹਨਾਂ ਨੇ ਕੀਤੀ ਆ। ਸੋ ਤੁਸੀਂ ਇਹ ਵੀਡੀਓ ਨੂੰ ਸਮਾਜਿਕ ਜਿਹੜੇ ਸੰਗਠਨ ਨੇ ਆਪਣੇ ਐਸਸੀ ਲੋਕਾਂ ਦੇ ਜਿਹੜੇ ਸਮਾਜ ਲਈ ਕੰਮ ਕਰਦੇ ਨੇ, ਉਹਨਾਂ ਤੱਕ ਇਹ ਵੀਡੀਓ ਤੁਸੀਂ ਸ਼ੇਅਰ ਕਰਿਓ ਤਾਂ ਕਿ ਆਪਾਂ ਲੋੜ ਪੈਣ ਤੇ ਅਗਰ ਪ੍ਰਸ਼ਾਸਨ ਢੁਕਵੀਂ ਕਾਰਵਾਈ ਨਹੀਂ ਕਰਦਾ ਤਾਂ ਆਪਾਂ ਇਹਨਾਂ ਭੈਣਾਂ ਦੇ ਨਾਲ, ਇਸ ਪਰਿਵਾਰ ਦੇ ਨਾਲ ਖੜੀਏ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।